ਚੌਵੀ ਨਵੰਬਰ ਨੂੰ ਮੋਹਾਲੀ ਦੇ ਪਿੰਡ ਕੁੰਭੜਾ ਵਿੱਚ ਪ੍ਰਵਾਸੀਆਂ ਵੱਲੋਂ ਬੇਰਹਿਮੀ ਨਾਲ ਕਤਲ ਕੀਤੇ ਦੋ ਪੰਜਾਬੀ ਨੌਜਵਾਨ ਦਿਲਪ੍ਰੀਤ ਸਿੰਘ ਅਤੇ ਦਮਨਪ੍ਰੀਤ ਕੁਮਾਰ ਦੀ ਅੰਤਿਮ ਅਰਦਾਸ ਵਿੱਚ ਧਾਰਮਿਕ, ਸਮਾਜਿਕ ਅਤੇ ਸਿਆਸੀ ਆਗੂਆਂ ਤੋਂ ਇਲਾਵਾ ਇਲਾਕਾ ਨਿਵਾਸੀਆਂ ਨੇ ਭਾਰੀ ਗਿਣਤੀ ਵਿੱਚ ਹਾਜ਼ਰੀ ਲਗਵਾਈ। ਇਸ ਸਮੇਂ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਉਪਰੰਤ ਰਾਗੀ ਸਿੰਘਾਂ ਨੇ ਗੁਰਬਾਣੀ ਕੀਰਤਨ ਕਰਕੇ ਸੰਗਤਾਂ ਨੂੰ ਭਾਣਾ ਮੰਨਣ ਦਾ ਉਪਦੇਸ਼ ਦਿੱਤਾ। ਇਸ ਮੌਕੇ ਆਗੂਆਂ ਨੇ ਜੋ ਸੰਬੋਧਨ ਕੀਤਾ, ਆਓ ਦੇਖਦੇ ਹਾਂ।
ਬਹੁਤ ਹੀ ਸੋਗਮਈ ਮਾਹੌਲ, ਦੁਖਦਾਈ ਘੜੀ। ਸਾਡੇ ਵਿੱਚੋਂ ਦੇਖਦੇ ਦੇਖਦੇ ਦੋ ਹੱਸਦੇ ਖੇਡਦੇ ਖੂਬਸੂਰਤ ਬੱਚੇ ਨੇ ਜਿਹੜੇ ਉਹ ਜ਼ਾਲਮਾਨਾ ਹਮਲੇ ਨੇ ਖੋਹ ਲਏ ਨੇ। ਕੇਲ ਕਰਨ ਦੇ ਹੰਝ ਨੂੰ ਅਚਿੰਤੇ ਬਾਜ ਪਏ। ਖੇਡਦੇ ਖੇਡਦੇ ਬੱਚੇ ਸਾਡੇ ਨੇ ਜਿਹੜੇ ਉਹ ਮੌਤ ਦੇ ਮੂੰਹ ਦੇ ਵਿੱਚ ਚਲੇ ਗਏ। ਬਹੁਤ ਹੀ ਦੁਖਦਾਈ ਘੜੀ, ਖਾਸ ਕਰਕੇ ਮਾਤਾ ਪਿਤਾ ਵਾਸਤੇ ਔਰ ਸਾਕ ਸੰਬੰਧੀਆਂ ਵਾਸਤੇ, ਪਿੰਡ ਵਾਸਤੇ, ਸ਼ਹਿਰ ਵਾਸਤੇ, ਸਾਰਿਆਂ ਦੇ ਲਈ ਇਹ ਬਹੁਤ ਹੀ ਦੁੱਖ ਦੀ ਘੜੀ ਹੈ, ਕਿਉਂਕਿ ਤੁਸੀਂ ਦੇਖ ਰਹੇ ਹੋ ਵੀ ਕਿੱਡਾ ਵੱਡਾ ਇਕੱਠ ਆ ਜਿਹੜਾ ਇਹ ਹੋਇਆ ਹੋਇਆ ਹੈ। ਔਰ ਇਹ ਇਕੱਠ ਇਹ ਦੱਸ ਰਿਹਾ ਵੀ ਸਾਰਿਆਂ ਨੂੰ ਇਸ ਗੱਲ ਦਾ ਬਹੁਤ ਵੱਡਾ ਦੁੱਖ ਆ ਵੀ ਜਿਹੜੇ ਸਾਡੇ ਬੱਚੇ ਸੀ ਸਾਡੇ ਹੱਥੋਂ ਖੋਹ ਕੇ ਲੈ ਗਏ ਨੇ ਜ਼ਾਲਮ। ਲੇਕਿਨ ਹੋਣੀ ਨੂੰ ਕੋਈ ਨਹੀਂ ਟਾਲ ਸਕਦਾ, ਜੋ ਹੋਣਾ ਹੁੰਦਾ ਉਹ ਹੋ ਕੇ ਰਹਿੰਦਾ ਤੇ ਉਹੀ ਕੁਝ ਹੋਇਆ ਤੇ ਸਾਡੇ ਚੋਂ ਬੱਚੇ ਸਾਡੇ ਵਿਛੜ ਕੇ ਚਲੇ ਗਏ। ਪਰਿਵਾਰ ਨੂੰ ਇਹ ਕਹਿਣਾ ਬਈ ਸਬਰ ਕਰੋ ਜਾਂ ਭਾਣਾ ਮੰਨੋ, ਹੈ ਤਾਂ ਇਹ ਬੜਾ ਸੌਖਾ ਕੰਮ ਹੈ, ਲੇਕਿਨ ਜਦੋਂ ਜਿਹਦੇ ਤੇ ਬੀਤਦੀ ਹੈ ਉਹਨੂੰ ਪਤਾ ਹੁੰਦਾ ਹੈ ਬਈ ਕਿੰਨਾ ਔਖੀ ਘੜੀ ਹੈ ਤੇ ਕਿੰਨਾ ਔਖਾ ਸਬਰ ਕਰਨਾ ਤੇ ਕਿੰਨਾ ਔਖਾ ਭਾਣਾ ਮੰਨਣਾ। ਪਰ ਗੁਰੂ ਸਾਹਿਬ ਸਾਨੂੰ ਦੱਸ ਕੇ ਇਹ ਗਏ ਨੇ, ਸਾਨੂੰ ਲੜ ਲਾ ਕੇ ਗਏ ਨੇ ਬਈ ਤੁਸੀਂ ਜੋ ਵੀ ਕੁਦਰਤ ਦਾ ਭਾਣਾ ਹੈ ਉਹਨੂੰ ਮਿੱਠਾ ਕਰਕੇ ਮੰਨਣਾ, ਸਾਡੇ ਕੋਲ ਕੋਈ ਚਾਰਾ ਨਹੀਂ ਹੈਗਾ। ਇਸ ਕਰਕੇ ਮੈਂ ਪਰਿਵਾਰ ਨੂੰ ਬੇਨਤੀ ਕਰਦਾ ਕਿ ਗੁਰੂ ਦੇ ਲੜ ਲੱਗੋ ਤੇ ਗੁਰੂ ਦੇ ਲੜ ਲੱਗ ਕੇ ਜਿਹੜਾ ਇਹ ਵੱਡੀ ਘਟਨਾ ਵਾਪਰੀ ਆ, ਇਹਨੂੰ ਆਪਾਂ ਸਾਰੇ ਰਲ ਮਿਲ ਕੇ ਇਹ ਇਹਨੂੰ ਸਾਰੇ ਆਪਾਂ ਰਲ ਮਿਲ ਕੇ ਸੰਭਾਲੀਏ ਤਾਂ ਕਿ ਅਸੀਂ ਜ਼ਮਾਨੇ ਦੇ ਵਿੱਚ ਰਹਿਣ ਜੋਗੇ ਹੋ ਸਕੀਏ। ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਯਕੀਨ ਦਿਵਾਉਂਦਾ, ਸਰਕਾਰ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਬਈ ਜਿਹੜਾ ਵੀ ਕੰਮ ਕੀਤਾ ਗਿਆ, ਜਿਹੜਾ ਜ਼ਾਲਮਾਨਾ ਹਮਲਾ ਕੀਤਾ ਗਿਆ, ਸਾਰੇ ਬੰਦੇ ਫੜ ਵੀ ਲਏ ਗਏ ਨੇ ਤੇ ਦੋ ਨੇ ਜਿਹੜੇ ਉਹ ਫੜਨ ਵਾਲੇ ਰਹਿੰਦੇ ਨੇ ਤੇ ਬਹੁਤ ਜਲਦੀ ਉਹਨਾਂ ਨੂੰ ਵੀ ਫੜ ਕੇ ਅੰਦਰ ਕਰ ਦਿੱਤਾ ਜਾਊਗਾ ਔਰ ਬਹੁਤ ਹੀ ਘੱਟ ਟਾਈਮ ਦੇ ਵਿੱਚ ਜਿੰਨੀ ਵੀ ਜਲਦੀ ਹੋ ਸਕੇ ਜਿਹੜੀ ਉਹ ਸਜ਼ਾ ਜਿਹੜੀ ਦਵਾਈ ਜਾਊਗੀ ਔਰ ਸਖਤ ਸਜ਼ਾ ਦਵਾਈ ਜਾਊਗੀ, ਤਾਂ ਕਿ ਇਸ ਗੱਲ ਦਾ ਸਾਰਿਆਂ ਨੂੰ ਗਿਆਨ ਰਹੇ ਵੀ ਅੱਗੇ ਤੋਂ ਜੋ ਇਦਾਂ ਦੀ ਗੱਲ ਕਰਨੀ ਆ ਤਾਂ ਉਹਦਾ ਰਿਜ਼ਲਟ ਆ ਜਿਹੜਾ ਉਹ ਇਹ ਮਿਲੂਗਾ। ਤਾਂ ਅਸੀਂ ਸਾਰਿਆਂ ਨੇ ਦੁੱਖ ਦੁੱਖ ਦੀ ਘੜੀ ਦੇ ਨਾਲ ਮਿਲ ਕੇ ਪਰਿਵਾਰ ਨੂੰ ਸਹਾਰਾ ਦੇਣਾ। ਤੇ ਮੈਂ ਆਪਣੇ ਵੱਲੋਂ ਆਪਣੇ ਛੋਟੇ ਛੋਟੇ ਬੱਚੇ ਜਿਹੜੇ ਸਾਡੇ ਵਿਛੜ ਗਏ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਔਰ ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਜਿਹੜਾ ਬਲ ਆ ਉਹ ਬਖਸ਼ੇ। ਜਿੱਥੋਂ ਤੱਕ ਮੇਰਾ ਆਪਣਾ, ਤੇ ਮੈਂ ਪਰਿਵਾਰ ਨੂੰ ਇਹ ਯਕੀਨ ਦਿਵਾਉਂਦਾ ਵੀ ਅੱਜ ਜਾਂ ਕੱਲ੍ਹ ਮੈਂ ਘਰ ਆ ਕੇ ਮੈਂ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਕੋਈ ਅਨਾਉਂਸਮੈਂਟ ਨਹੀਂ ਕਰਨੀ ਚਾਹੁੰਦਾ ਆਪਣੇ ਵੱਲੋਂ, ਕਿਉਂਕਿ ਮੈਂ ਨਿਮਾਣਾ ਸਿੱਖ ਹਾਂ ਤੇ ਮੈਂ ਆਪਣੇ ਆਪ ਪਰਿਵਾਰ ਦੇ ਘਰ ਆ ਕੇ ਜੋ ਵੀ ਮੈਂ ਆਪਣੇ ਕੋਲੋਂ ਕੋਈ ਮਦਦ ਕਰ ਸਕਿਆ ਮੈਂ ਜ਼ਰੂਰ ਕਰੂੰਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਹੀ ਪਰਮ ਸਤਿਕਾਰਯੋਗ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਸਹਿ ਤੇ ਕਹਿ ਦੇ ਸਦਮੇ 'ਚ ਡੁੱਬੀ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਦਮਾ ਨਾ ਸਹਿਣ ਯੋਗ ਨਾ ਕਹਿਣ ਯੋਗ ਹੈ। ਸਹਿਣ ਯੋਗ ਇਸ ਲਈ ਹੈ ਕਿ ਜਿਸ ਮਾਂ ਦੇ ਪਿਓ ਦੇ ਲਾਡਲੇ ਉਹ ਫੁੱਲ ਜਿਹੜੇ ਹਲੇ ਖਿਲੇ ਵੀ ਨਹੀਂ ਸੀ, ਉਸ ਤੋਂ ਪਹਿਲਾਂ ਮੁਰਝਾ ਜਾਣ, ਉਸ ਬਾਗ ਦੇ ਮਾਲੀ ਦਾ ਕੀ ਹਾਲ ਹੁੰਦਾ ਹੈ। ਕਹਿਣ ਯੋਗ ਇਸ ਲਈ ਨਹੀਂ ਹੈ ਕਿ ਐਸੇ ਦੁੱਖ ਭਰੇ ਸਮੇਂ ਉੱਤੇ ਸ਼ਬਦਾਂ ਦੀ ਥੋੜ ਪੈਦਾ ਹੋ ਜਾਂਦੀ ਹੈ। ਦਰਿਆਵੇ ਕੰਢੇ ਬਗਲਾ ਬੈਠਾ ਕੇਲ ਕਰੇ, ਕੇਲ ਕਰਦੇ ਹੰਝੂ ਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਬਿਸਰੀਆਂ, ਜੋ ਚਿਤ ਨਾ ਚੇਤੇ ਸੋ ਗਾਲੀ ਰੱਬ ਕੀ ਹੈ। ਸਾਨੂੰ ਕਿਸੇ ਨੂੰ ਚੇਤਾ ਵੀ ਨਹੀਂ ਸੀ ਕਿ ਐਸੀ ਦੁਰਘਟਨਾ, ਐਸਾ ਭਾਣਾ ਸਾਡੇ ਦੋਨਾਂ ਪਰਿਵਾਰਾਂ ਤੇ ਵਰਤੇਗਾ। ਕਿਆ ਜਾਣ ਕੇ ਮਰੇ ਕੈਸਾ ਮਰਨਾ ਹੋਏ, ਇਹ ਕਿਸੇ ਨੂੰ ਕੁਛ ਨਹੀਂ ਪਤਾ ਮੌਤ ਕਦੋਂ ਤੇ ਕਿਵੇਂ ਤੇ ਕਿੱਥੇ ਆਉਣੀ ਆ। ਮਰਨ ਲਿਖਾਏ ਮੰਡਲਾਂ ਦੇ ਮਹਾਂਵਾਕ ਅਨੁਸਾਰ ਅਟਲ ਸੱਚਾਈ ਹੈ। ਪਰ ਉਹ ਮੌਤ ਕਬੂਲ ਹੁੰਦੀ ਕਿ ਬੰਦਾ ਸੱਤਰ ਅੱਸੀ ਸਾਲ ਭੋਗ ਕੇ ਇਸ ਦੁਨੀਆ ਤੋਂ ਗਿਆ ਹੈ, ਆਪਣੀ ਜੋ ਪ੍ਰਮਾਤਮਾ ਨੇ ਲਿਖੀ ਸੀ ਪੂਰੀ ਭੋਗ ਕੇ ਗਿਆ ਹੈ। ਪਰ ਕਈ ਵਾਰੀ ਕੋਈ ਜ਼ਾਲਮ ਐਸੇ ਲੋਕ ਸਮੇਂ ਤੋਂ ਪਹਿਲਾਂ ਸਾਡੇ ਨਾਲ ਬੱਚਾ ਹੱਥ ਖੋਹ ਲਿਆ, ਇਹ ਤੋਂ ਵੱਡੀ ਮੰਦਭਾਗੀ ਗੱਲ ਨਹੀਂ ਹੋ ਸਕਦੀ।
ਔਰ ਸਾਰੇ ਸਮੁੱਚੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿੱਥੇ ਕਿਤੇ ਵੀ ਕਿਸੇ ਆਦਮੀ ਨੇ ਉਹ ਵੀਡੀਓ ਸੁਣੀ ਜਾਂ ਦੇਖੀ, ਉਹਦੀਆਂ ਅੱਖਾਂ ਨਮ ਹੋਏ ਬਗੈਰ ਰਹਿ ਨਹੀਂ ਸਕੀਆਂ। ਅਸੀਂ ਜਿੰਨੇ ਮਰਜ਼ੀ ਉਪਰਾਲੇ ਕਰ ਲਈਏ, ਜਿੰਨੇ ਮਰਜ਼ੀ ਅਸੀਂ ਭਰਵਾਂ ਹੁੰਗਾਰਾ ਦੇ ਦਈਏ, ਪਰ ਇਹ ਜਿਹੜੇ ਜ਼ਖਮ ਨੇ ਇਹ ਸਾਰੀ ਜ਼ਿੰਦਗੀ ਭਰ ਨਹੀਂ ਸਕਦੇ। ਉਸ ਮਾਂ ਨੂੰ ਪੁੱਛੋ ਜਿਹਨੇ ਆਪਣੇ ਹੱਥੀਂ ਪਾਲੇ ਪਲੋਸੇ, ਪਿਤਾ ਨੂੰ ਪੁੱਛੋ ਜਿਹਨੇ ਆਪਣਾ ਢਿੱਡ ਬੰਨ੍ਹ ਕੇ ਆਪਣੇ ਬੱਚਿਆਂ ਦੀ ਖਾਤਰ ਇਹ ਸਭ ਕੁਝ ਪੈਦਾ ਕੀਤਾ। ਪਰ ਜੇ ਕਿਸੇ ਕਿਸਾਨ ਦੀ ਫਸਲ ਦੇ ਉੱਤੇ, ਪੱਕੀ ਉੱਤੇ ਫਸਲ ਉੱਤੇ ਗੜੇ ਪੈ ਜਾਣ, ਉਹ ਸਭ ਤੋਂ ਔਖੀ ਘੜੀ ਹੁੰਦੀ ਹੈ। ਉਹੀ ਤੁਹਾਡੇ ਨਾਲ ਭਾਣਾ ਵਾਪਰਿਆ। ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਪਿੰਡ ਵਾਲਿਆਂ ਨੂੰ, ਚਾਹੇ ਮੌਲੀ ਹੈ, ਚਾਹੇ ਸੁਹਾਣਾ, ਚਾਹੇ ਕੁੰਭੜਾ, ਚਾਹੇ ਮਟੌਰ ਹੈ, ਜਾਂ ਹੋਰ ਪਿੰਡ ਵੀ ਨੇ ਜਿਹੜੇ ਅੱਜ ਕੱਲ੍ਹ, ਕਿ ਜਿਹੜਾ ਕਿਰਾਏ ਦਾ ਲਾਲਚ ਹੈ ਨਾ, ਕਿਰਪਾ ਕਰਕੇ ਥੋੜ੍ਹਾ ਜਿਹਾ ਸਬਰ ਕਰੋ। ਜੋ ਪ੍ਰਮਾਤਮਾ ਦਿੱਤਾ, ਪਹਿਲਾਂ ਵਾਰ ਰੋਟੀ ਖਾਂਦੇ ਸੀ, ਪਰ ਜਿਹੜਾ ਕਲਚਰ ਜੋ ਸਾਡਾ ਹੈ, ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ ਚਾਹੁੰਦਾ, ਹਰ ਕੌਮ ਦਾ, ਕਮਿਊਨਿਟੀ ਦਾ ਕਲਚਰ ਵੱਖਰਾ ਵੱਖਰਾ ਹੈ। ਹਰ ਕਮਿਊਨਿਟੀ ਦੇ ਵਿੱਚ ਬੰਦੇ ਬਹੁਤ ਸਾਰੇ ਚੰਗੇ ਵੀ ਹੁੰਦੇ, ਮਾੜੇ ਵੀ ਹੁੰਦੇ ਆ, ਪਰ ਜਿਹੜਾ ਸਾਡਾ ਆਮ ਕਲਚਰ ਹੈ ਉਹ ਤੇ ਜੋ ਬੁਰਾ ਅਸਰ ਪੈਂਦਾ ਹੈ, ਉਹ ਸਾਨੂੰ ਬਚਣਾ ਚਾਹੀਦਾ, ਬਚਾਉਣਾ ਵੀ ਚਾਹੀਦਾ ਹੈ। ਇਸ ਲਈ ਜਦੋਂ ਕੋਈ ਬੰਦਾ ਇਸ ਤਰ੍ਹਾਂ ਤੁਹਾਡੇ ਘਰ 'ਚ ਰਹਿਣ ਵਾਸਤੇ ਆਉਂਦਾ ਹੈ, ਉਹਦੀ ਪਹਿਲਾਂ ਪੂਰੀ ਪੁਣਛਾਣ ਕਰੋ, ਪੂਰੀ ਇਨਵੈਸਟੀਗੇਸ਼ਨ ਕਰਾਓ, ਇਨਕੁਆਇਰੀ ਕਰਾਓ, ਔਰ ਹੋ ਸਕੇ ਤਾਂ ਕਪਲ ਨੂੰ ਆਪਣਾ ਮਕਾਨ ਦਿਓ। ਜਿਵੇਂ ਬੜਹੇੜੀ ਪਿੰਡ ਦੇ ਵਿੱਚ ਦੇਖਿਆ ਨਾ, ਉੱਥੇ ਕਿਸੇ ਬੰਦੇ ਬੈਚਲਰ ਨੂੰ ਮਕਾਨ ਨਹੀਂ ਦਿੰਦਾ ਕੋਈ ਵੀ, ਜਿੰਨੇ ਉਹਦੇ ਫੈਮਿਲੀ ਵਾਲੇ ਬੰਦੇ ਰਹਿੰਦੇ ਆ। ਫੈਮਿਲੀ ਵਾਲਾ ਬੰਦਾ ਜਿਹੜਾ ਬਹੁਤ ਡਰ ਭੈ ਕੇ ਨਾਲ ਜ਼ਿੰਦਗੀ ਜਿਉਂਦਾ ਹੈ, ਪਰ ਕਈ ਵਾਰੀ ਘਟਨਾ ਵਾਪਰ ਨਹੀਂ ਹੁੰਦੀ, ਅਸੀਂ ਰੋਕ ਨਹੀਂ ਸਕਦੇ, ਪਰ ਉਸ ਅਕਾਲ ਪੁਰਖ ਦਾ ਭਾਣਾ ਹੈ। ਅਸੀਂ ਤਾਂ ਅਰਦਾਸ ਕਰ ਸਕਦੇ ਹਾਂ, ਸੱਚੇ ਪਾਤਸ਼ਾਹ ਸਾਡੇ ਵੀਰਾਂ ਨੂੰ, ਸਾਡੇ ਪਿਆਰੇ ਪੁੱਤਰਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ। ਇਹ ਜੋ ਬਹੁਤ ਵੱਡਾ ਖਲਾ ਹੈ, ਬਹੁਤ ਵੱਡਾ ਘਾਟਾ ਹੈ, ਇਹਨੂੰ ਤੂੰ ਹੀ ਭਰਪਾਈ ਕਰ ਸਕਦਾ ਹੈ। ਤੇ ਸਾਨੂੰ ਇਹ ਜੋ ਸਬਰ ਦਾ ਪਿਆਲਾ ਗੁਰਬਾਣੀ ਦੇ ਰਾਹੀਂ ਮਿਲ ਸਕਦਾ ਹੈ। ਅਸੀਂ ਬਾਣੀ ਨਾਲ ਜੁੜੀਏ, ਬਾਣੀ ਤੇ ਅਮਲ ਕਰੀਏ। ਅਸੀਂ ਉਹ ਦਸਵੇਂ ਪਾਤਸ਼ਾਹ ਦੇ ਪੈਰੋਕਾਰ ਹਾਂ, ਜਿਨ੍ਹਾਂ ਨੇ ਸਾਰੇ ਆਪਣੇ ਪੁੱਤ ਗਵਾ ਕੇ ਵੀ ਕਿਹਾ ਸੀ ਕਿ ਤੇਰਾ ਸ਼ੁਕਰਾਨਾ ਹੈ ਕਿ ਮੇਰੇ ਪੁੱਤਰ ਸਾਬਤ ਕਦਮੀ ਤੇਰੇ ਕੋਲ ਪਹੁੰਚੇ ਨੇ। ਤੇ ਇਸ ਕਰਕੇ ਅੱਜ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਜਿੰਨੇ ਵੀ ਆਏ ਹੋ, ਤੁਹਾਡਾ ਸਾਰਾ ਧੰਨਵਾਦ ਵੀ ਹੈ। ਤੇ ਪਲੱਸ ਮੈਂ ਇਹ ਕਹਿਣਾ ਚਾਹੁੰਦਾ, ਜਿੰਨੇ ਇਲਾਕੇ ਦੇ ਲੋਕਾਂ ਨੇ ਬਾਂਹ ਫੜੀ ਇਲਾਕੇ ਦੇ ਲੋਕਾਂ ਨੇ ਅੱਗੇ ਆ ਕੇ ਹਰ ਸਿਆਸਤ ਤੋਂ ਉੱਪਰ ਉੱਠ ਕੇ ਇਸ ਦੁੱਖ ਦਾ, ਇਸ ਘਟਨਾ ਦਾ ਦੁੱਖ ਮਨਾਇਆ, ਸ਼ਾਇਦ ਕਿਤੇ ਨਾ ਮਨਾਇਆ ਹੋਵੇ। ਇਸ ਲਈ ਸਾਰੇ ਬੜੇ ਧੰਨਵਾਦੀ ਵੀ ਨੇ। ਮੈਂ ਅੰਤ ਵਿੱਚ ਪਰਿਵਾਰ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਹੈ। ਮੇਰਾ ਬੇਟਾ ਵੀ ਪਹਿਲਾਂ ਕਹਿ ਕੇ ਗਿਆ ਸੀ ਕਿ ਜੋ ਲੀਗਲ ਹੈਲਪ ਹੈਗੀ ਆ, ਜਿਹੜਾ ਵੀ ਕੇਸ ਕਿਤੇ ਲੜਨਾ ਪਏਗਾ ਉਹ ਲੜਨਗੇ, ਪਲੱਸ ਜੋ ਪਰਿਵਾਰ ਵੱਲੋਂ ਕਿਤੇ ਹੁਕਮ ਕੀਤਾ ਜਾਊ ਅਸੀਂ ਹਮੇਸ਼ਾ ਹਾਜ਼ਰ ਰਹਾਂਗੇ। ਇੰਨਾ ਕਹਿੰਦਾ ਤੁਹਾਡਾ ਸਾਰਾ ਧੰਨਵਾਦ ਕਰਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗੋ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ 'ਚ ਬੈਠੀ ਗੁਰੂ ਰੂਪ ਸਾਰੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੱਖੋ ਵੱਖੋ ਪਾਰਟੀਆਂ ਦੇ ਸਾਡੇ ਕੋਲ ਬੀਜੇਪੀ, ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਬਾਕੀ ਹੋਰ ਸਾਡੇ ਕੌਂਸਲਰ ਸਾਹਿਬਾਨ, ਪੰਚ ਸਰਪੰਚ, ਨੰਬਰਦਾਰ ਸਾਹਿਬਾਨ, ਨਿਹੰਗ ਜਥੇਬੰਦੀਆਂ ਤੇ ਹੋਰ ਧਾਰਮਿਕ ਸਮਾਜਿਕ ਜਥੇਬੰਦੀਆਂ, ਜਿਨ੍ਹਾਂ ਨੇ ਪਹਿਲੇ ਦਿਨ ਤੋਂ ਇਸ ਕੇਸ ਦੀ ਬਹੁਤ ਜਿਹੜੀ ਅਗਵਾਈ ਕੀਤੀ ਹੈ ਤੇ ਬਹੁਤ ਵੱਡਾ ਇੱਕ ਯੋਗਦਾਨ ਪਾਇਆ, ਤੇ ਅੱਜ ਵੀ ਤੁਸੀਂ ਆਪਣਾ ਇੱਕ ਇੱਕ ਕਦਮ ਚੱਲਿਆ ਸਾਡੇ ਪਰਿਵਾਰ ਦੇ ਤੇ ਪੂਰੇ ਪਿੰਡ ਦੇ ਸਿਰ ਮੱਥੇ ਤੁਹਾਡਾ ਇੱਥੇ ਆਇਆ। ਤੇ ਮੈਂ ਦੋਨੇ ਕਮੇਟੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਪਰਿਵਾਰ ਦੀ ਮਾਲੀ ਸਹਾਇਤਾ ਕੀਤੀ, ਮਾਲੀ ਮਦਦ ਕੀਤੀ। ਤੇ ਅਸੀਂ ਉਸ ਦਿਨ ਮੰਗ ਰੱਖੀ ਸੀ ਸਰਕਾਰ ਕੋਲੇ, ਅਸੀਂ ਡੀਸੀ ਨੂੰ ਬੇਨਤੀ ਕੀਤੀ ਸੀ, ਮਾਨਯੋਗ ਡੀਸੀ ਸਾਹਿਬ ਨੂੰ, ਵੀ ਪੱਚੀ ਪੱਚੀ ਲੱਖ ਰੁਪਇਆ ਮੁੱਖ ਮੰਤਰੀ ਰਿਲੀਫ ਫੰਡ ਦਾ ਹੋਵੇ ਤੇ ਦੂਜਾ ਐਸਸੀ ਐਸਟੀ ਇੱਕ ਲੱਖ ਦੇ ਜਿਹੜਾ ਇਹਨਾਂ ਨੂੰ ਸਾਢੇ ਅੱਠ ਲੱਖ ਰੁਪਇਆ ਇੱਕ ਪਰਿਵਾਰ ਨੂੰ ਮਿਲਣਾ ਸੀ, ਕਹਿੰਦੇ ਐਸਸੀ ਇੱਕ ਪਰਿਵਾਰ ਹੈ ਜੀ। ਪਰ ਲੇਕਿਨ ਜਿਹੜੀ ਸਾਨੂੰ ਦੇਖਣ ਪੈ ਰਹੀ ਹੈ, ਅੱਜ ਸਾਡਾ ਭੋਗ ਸੀ, ਭੋਗ ਤੇ ਸਾਡੇ ਅਸੀਂ ਕੱਲ ਵੀ ਬੇਨਤੀ ਕੀਤੀ ਅਫਸਰਾਂ ਨੂੰ ਵੀ ਭੋਗ ਤੇ ਸਾਰਾ ਕੁਝ ਲੈ ਕੇ ਜਿਵੇਂ ਦਸ ਦਸ ਲੱਖ ਰੁਪਇਆ ਜਾਂ ਪੱਚੀ ਪੱਚੀ ਲੱਖ ਰੁਪਏ ਦੀ ਅਸੀਂ ਮੰਗ ਕਰੀ ਸੀ ਮਾਲੀ ਮਾਲੀ ਮਦਦ ਦੀ, ਉਹ ਅੱਜ ਲੈ ਕੇ ਆਣਾ ਸੀ। ਦੂਜਾ ਇੱਕ ਇੱਕ ਪਰਿਵਾਰ ਦੀ ਨੌਕਰੀ ਦੀ ਗੱਲ ਕਰੀ ਸੀ। ਅਸੀਂ ਇਹ ਭੀਖ ਨਹੀਂ ਮੰਗਦੇ, ਇਹ ਬੱਚੇ ਗਏ ਨੇ, ਬੱਚਿਆਂ ਦੀ ਅਣਮੁੱਲੀ ਕੋਈ ਕੀਮਤ ਨਹੀਂ ਦੇ ਸਕਦਾ, ਅਸੀਂ ਇਹਨਾਂ ਦੀ ਹੈਲਪ ਨਹੀਂ ਕਰ ਸਕਦੇ ਤੇ ਮਦਦ ਨਹੀਂ ਕਰ ਸਕਦੇ। ਇਹ ਮਾਇਆ ਨੇ ਸਾਰੀ ਜ਼ਿੰਦਗੀ ਜਿਹੜਾ ਬਿਲਕਣਾ ਆਪਣੇ ਬੱਚਿਆਂ ਨੂੰ ਯਾਦ ਕਰ ਕਰਕੇ ਅਸੀਂ ਪੈਸੇ ਨਾਲ ਇਹਨਾਂ ਬੱਚਿਆਂ ਦੀ ਮਦਦ ਨਹੀਂ ਕਰ ਸਕਦੇ। ਪਰ ਲੇਕਿਨ ਜਿੰਨੇ ਵੀ ਹਮਦਰਦੀ ਹੋਏ, ਦੋਨੋਂ ਪਰਿਵਾਰ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਨੇ, ਐਸਸੀ ਜਾਤੀ ਨਾਲ ਸੰਬੰਧਿਤ ਨੇ, ਗਰੀਬ ਪਰਿਵਾਰ ਨੇ ਜਿਨ੍ਹਾਂ ਦੀਆਂ ਘਰਾਂ ਦੀਆਂ ਛੱਤਾਂ ਟੁੱਟੀਆਂ ਹੋਈਆਂ ਨੇ ਤੇ ਅੱਜ ਤੱਕ ਇਹਨਾਂ ਨੂੰ ਕਿਸੇ ਨੂੰ ਕੱਚੇ ਮਕਾਨਾਂ ਦੇ ਮਿਲਣ ਦੀ ਪੈਸੇ ਨਹੀਂ ਮਿਲੇ। ਤਿੰਨ ਤਿੰਨ ਸਾਲ ਹੋ ਗਏ ਇਹਨਾਂ ਨੂੰ ਫਾਈਲਾਂ ਲਈ ਫਿਰਦੇ ਨੂੰ ਆਪਣੇ ਨੂੰ ਕੱਚੇ ਮਕਾਨਾਂ ਵਾਸਤੇ। ਦੋਨੋਂ ਪਰਿਵਾਰ ਇਸ ਤਰ੍ਹਾਂ ਦੇ, ਤੇ ਮੈਂ ਆਪਣੇ ਵੱਲੋਂ ਵੀ ਥੋੜ੍ਹ ਬਹੁਤੀ ਹੈਲਪ ਜਿਵੇਂ ਕਰ ਸਕਦਾ, ਮੈਂ ਪੱਚੀ ਪੱਚੀ ਹਜ਼ਾਰ ਰੁਪਏ ਦੋਨੇ ਪਰਿਵਾਰਾਂ ਨੂੰ ਆਪਣੇ ਵੱਲੋਂ ਮਦਦ ਕਰਦਾ ਤੇ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਤੁਸੀਂ ਦਸ ਹਜ਼ਾਰ, ਪੰਜ ਹਜ਼ਾਰ ਜੋ ਵੀ ਦੇਣਾ ਆ ਕਿਸੇ ਮੁੰਡੇ ਕੋਲ ਲਿਖਾ ਜਾਓ, ਅੱਜ ਨਹੀਂ ਤਾਂ ਕੱਲ ਨੂੰ ਇਸ ਪਰਿਵਾਰਾਂ ਦੀ ਦੋਨਾਂ ਦੀ ਮਦਦ ਕਰੋ। ਤੇ ਅਸੀਂ ਹੋਰ ਹੁਣ ਬੱਚੇ ਤਾਂ ਵਾਪਸ ਨਹੀਂ ਕਰ ਸਕਦੇ, ਪ੍ਰਮਾਤਮਾ ਦੇ ਅੱਗੇ ਹੀ ਅਰਦਾਸ ਕਰਦੇ ਹਾਂ ਤੇ ਉਹਨਾਂ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ ਤੇ ਭਾਣਾ ਮੰਨਦਾ ਪਰਿਵਾਰ ਨੂੰ ਬਲ ਬਖਸ਼ੀ ਤੇ ਵੱਧ ਤੋਂ ਵੱਧ ਸਹਾਇਤਾ ਵੀਰੋ ਇਹਨਾਂ ਦੀ ਕਰੋ। ਤੇ ਤੁਹਾਡਾ ਜਿਹੜਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ, ਤੁਹਾਡਾ ਇੱਕ ਇੱਕ ਕਦਮ ਚੱਲਿਆ ਸਾਡੇ ਸਿਰ ਮੱਥੇ। ਜਦੋਂ ਵੀ ਕਿਤੇ ਕੋਈ ਮਾੜੀ ਘਟਨਾ, ਅਸੀਂ ਇੱਕ ਡੀਸੀ ਨੂੰ ਮੰਗ ਪੱਤਰ ਦਿੱਤਾ ਸੀ। ਐਸਡੀਐਮ ਸਾਹਿਬ ਅੱਜ ਦੱਸ ਕੇ ਜਾਇਓ, ਇੱਥੇ ਬੈਠੇ ਨੇ ਲੋਕ, ਪਬਲਿਕ ਬੈਠੀ ਅੱਜ ਜਵਾਨ ਕਰਕੇ ਜਾਇਓ ਵੀ ਤੁਸੀਂ ਇੱਕ ਮਹੀਨੇ 'ਚ ਰਾਸ਼ਨ ਕਾਰਡ ਕਟਾਉਂਗੇ ਜਾਂ ਇਹਨਾਂ ਦੀਆਂ ਵੋਟਾਂ ਕਟਾਉਂਗੇ ਜਾਂ ਆਧਾਰ ਕਾਰਡ ਕਟਾਉਂਗੇ। ਇਹ ਨਹੀਂ ਹੈ ਵੀ ਆਉਣ ਵਾਲਾ ਸਮਾਂ ਕਿਤੇ ਫੇਰ ਦੇਖੀ ਦੇਖੀ ਜਾਊਗਾ, ਫਿਰ ਕਿਸੇ ਨਵੀਂ ਵਾਰਦਾਤ ਨੂੰ। ਤੁਸੀਂ ਅੱਜ ਕਹਿ ਕੇ ਜਾਓ ਵੀ ਅਸੀਂ ਇੱਕ ਮਹੀਨੇ 'ਚ ਪ੍ਰੋਪਰ ਕਾਰਵਾਈ ਇਹ ਕਰ ਦਿਆਂਗੇ ਤਾਂ ਕਿ ਲੋਕਾਂ ਦੇ ਜਿਹੜੇ ਹਿਰਦੇ ਨੇ, ਜਿਹੜੇ ਲੋਕਾਂ ਦੇ ਜ਼ਖਮ ਨੇ, ਉਹ ਠੰਡੇ ਹੋਣ। ਤੇ ਅਸੀਂ ਸਾਨੂੰ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਤਾਂ ਕਿ ਮੈਂ ਰਾਹੀਂ ਆ ਕੇ ਦੱਸ ਕੇ ਜਾਓ ਤੇ ਪਰਿਵਾਰਾਂ ਦੀ ਜਿਹੜੀ ਅਗਲਾ ਤੁਸੀਂ ਦਸ ਦਸ ਲੱਖ ਦਾ, ਅਸੀਂ ਪੱਚੀ ਪੱਚੀ ਦੀ ਕਰੀ ਸੀ, ਦਸ ਦਸ ਲੱਖ ਦਾ ਚੈੱਕ ਉਹ ਕਿਸ ਤਰ੍ਹਾਂ ਆਊਗਾ, ਘਰੇ ਪਹੁੰਚਾਓ ਤੇ ਇਹਨਾਂ ਦੀ ਨੌਕਰੀ ਦਾ ਇੱਕ ਇੱਕ ਪਰਿਵਾਰ ਦਾ ਹੀਲਾ ਕਰੋ। ਤੇ ਦੂਜਾ ਤੁਸੀਂ ਇਹ ਜਿਹੜੀਆਂ ਵੋਟਾਂ ਕੱਟਣੀਆਂ ਨੇ, ਨੀਲੇ ਕਾਰਡ ਕੱਟਣੇ ਨੇ, ਉਹਨਾਂ ਦਾ ਵੀ ਤੁਸੀਂ ਮੈਕ ਰਾਹੀਂ ਇੱਥੇ ਆ ਕੇ ਦੱਸ ਕੇ ਜਾਓ ਵੀ ਇਹ ਕਿੰਨੀ ਦੇਰ 'ਚ ਜਿਹੜਾ ਸਾਡਾ ਪ੍ਰੋਸੈਸ ਹੈ ਸ਼ੁਰੂ ਹੋ ਜਾਊਗਾ ਤੇ ਕਿੰਨੀ ਦੇਰ 'ਚ ਮੁਕੰਮਲ ਹੋ ਜਾਊਗਾ।
ਸਾਡੇ ਸਦੀਵੀ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ 'ਚ ਬੈਠੀ ਹੋਈ ਸਾਰੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਜਦੋਂ ਅਸੀਂ ਹਜ਼ੂਰੀ 'ਚ ਬੈਠੇ ਹੋਈਏ ਤਾਂ ਇਮਾਨਦਾਰੀ ਤੋਂ ਜ਼ਰੂਰ ਕੰਮ ਲੈਣਾ ਚਾਹੀਦਾ ਹੈ, ਇਹ ਬਹੁਤ ਜ਼ਰੂਰੀ ਹੈ। ਇਹ ਕੋਈ ਉਮਰ ਨਹੀਂ ਸੀ ਦਮਨਪ੍ਰੀਤ ਹੋਰਾਂ ਦੀ ਜਾਂ ਦਿਲਪ੍ਰੀਤ ਹੋਰਾਂ ਦੀ ਜਾਣ ਦੀ, ਬਟ ਇਹ ਜਿਵੇਂ ਮਹਾਵਾਕ ਹੈ ਕਿ ਜੋ ਆਇਆ ਸੋ ਚਲਸੀ, ਸਭ ਕੀ ਆਈ ਬਾਰੀ। ਹਰ ਬੰਦੇ ਨੇ ਜਾਣਾ ਹੈ ਔਰ ਹੁਕਮ ਚ ਹੈ ਅਸੀਂ ਸਾਰੇ। ਇਹ ਗੀਤਾ ਚ ਵੀ ਹੈ, ਕੁਰਾਨ ਚ ਵੀ ਲਿਖਿਆ ਔਰ ਜਪਜੀ ਸਾਹਿਬ ਸਾਰਾ ਹੁਕਮ ਚ ਹੈ। ਜਾਣਾ ਆਉਣਾ, ਦੁੱਖ ਸੁੱਖ, ਹੁਕਮੀ ਲਿਖ ਦੁੱਖ ਸੁੱਖ ਪਾਇਓ। ਦੁੱਖ ਔਰ ਸੁੱਖ ਵੀ ਸਾਡੇ ਹੁਕਮ ਚ ਨੇ। ਤਾਂ ਮੈਨੂੰ ਸਮਝ ਨਹੀਂ ਆਉਂਦੀ, ਜਦੋਂ ਸਾਰਾ ਕੁਝ ਹੁਕਮ ਚ ਹੈ ਤਾਂ ਬੰਦਾ ਗਲਤ ਕੰਮਾਂ ਵੱਲ ਪ੍ਰੇਰਿਤ ਕਿਉਂ ਹੁੰਦਾ ਹੈ, ਗਲਤ ਕੰਮਾਂ ਵੱਲ ਜਾਂਦਾ ਕਿਉਂ ਹੈ ਜਾਂ ਗਲਤ ਬਿਆਨੀ ਕਿਉਂ ਹੁੰਦੀ ਹੈ? ਮੇਰੀ ਇੱਕ ਬੇਨਤੀ ਹੈ, ਮੈਨੂੰ ਲੱਗਦਾ ਨਹੀਂ ਹੁਣ ਐਸਡੀਐਮ ਸਾਹਿਬਾ ਵਾਪਸ ਆਉਣਗੇ, ਬਟ ਇੱਕ ਬੇਨਤੀ ਉਹਨਾਂ ਨੂੰ ਸਾਰੇ, ਕੱਲਾ ਆਪਣੇ ਲੋਕ ਹੀ ਨਹੀਂ ਸੀਗੇ, ਇਸ ਪੰਜਾਬ ਵੀ ਸ਼ਾਮਲ ਹੈ। ਔਰ ਤੁਹਾਨੂੰ ਸਿਰਫ ਇੱਥੇ ਦੋ ਤਿੰਨ ਵੀਡੀਓ ਮਿਲੇ ਹੋਣੇ ਆ, ਮੈਂ ਕਮ ਸੇ ਕਮ ਦੋ ਤਿੰਨ ਸੌ ਬੰਦਿਆਂ ਨਾਲ ਗੱਲ ਕਰ ਚੁੱਕਿਆ ਜੋ ਵਿਕਟਮ ਨੇ, ਜੋ ਸਫਰ ਕਰ ਰਹੇ ਨੇ ਸਿਰਫ ਇਸੇ ਗੱਲ ਕਰਕੇ। ਸਾਡੇ ਭਰਾ ਨੇ ਯੂਪੀ ਬਿਹਾਰ ਵਾਲੇ, ਕੋਈ ਪ੍ਰੋਬਲਮ ਨਹੀਂ, ਬਟ ਕੋਈ ਕ੍ਰਿਮੀਨਲ ਸਾਡਾ ਭਰਾ ਨਹੀਂਗਾ। ਜੋ ਉੱਥੇ ਕ੍ਰਾਈਮ ਕਰਦੇ ਨੇ ਇੱਥੇ, ਤੇ ਇੱਥੇ ਵਾਲੇ ਕ੍ਰਾਈਮ ਕਰਦੇ ਨੇ ਉੱਥੇ। ਇਹ ਜੋ ਸਿਸਟਮ ਚਲਾ ਰੱਖਿਆ ਹੈ, ਕੀ ਅਸੀਂ ਇਹਨੂੰ ਰੋਕਾਂਗੇ ਜਾਂ ਇਹਦੇ ਵਿੱਚ, ਯਾਰ ਚੁੱਪ ਕਰੂੰਗੇ ਮਾੜਾ ਜਿਹਾ, ਕੁੰਭੜਾ ਸਾਹਿਬ ਗੱਲ ਕਰ ਲਈਏ ਜ਼ਰਾ, ਜ਼ਰੂਰੀ ਗੱਲ ਹੈ। ਕੀ ਅਸੀਂ ਇਸ ਸਿਸਟਮ ਨੂੰ ਰੋਕਾਂਗੇ ਜਾਂ ਵਧਾਵਾਂਗੇ?
ਇਹ ਸਿਸਟਮ ਰੋਕਿਆ ਕਿਵੇਂ ਜਾਊਗਾ? ਰੋਕਿਆ ਇਸ ਤਰ੍ਹਾਂ ਜਾਊਗਾ ਕਿ ਇਹਨਾਂ ਦੇ ਬਣੇ ਹੋਏ ਆਧਾਰ ਕਾਰਡ, ਰਾਸ਼ਨ ਕਾਰਡ ਤੇ ਵੋਟ ਕਾਰਡ ਰੱਦ ਕੀਤੇ ਜਾਣ ਔਰ ਜੋ ਉਹਨਾਂ ਦੇ ਓਰੀਜਨਲ ਨੇ, ਵੈਰੀਫਿਕੇਸ਼ਨ ਉਹਨਾਂ ਦੀ ਹੋਵੇ। ਉਸ ਦਿਨ ਡੀਐਸਪੀ ਸਾਹਿਬ ਨੇ ਵੀ ਕਿਹਾ ਸੀ, ਐਸਡੀਐਮ ਮੈਡਮ ਨੇ ਵੀ, ਕਿ ਸਾਡੇ ਡੋਮੇਨ 'ਚ ਨਹੀਂ ਕੁਝ ਗੱਲਾਂ, ਸਾਡੇ ਅਧਿਕਾਰ 'ਚ ਨਹੀਂ ਗੀਆਂ ਕੁਝ ਗੱਲਾਂ, ਤਾਂ ਕੁਝ ਗੱਲਾਂ ਡੀਸੀ ਸਾਹਿਬ ਦੇ ਅਧਿਕਾਰ 'ਚ ਨੇ, ਕੁਝ ਚੀਫ ਸੈਕਟਰੀ ਸਾਹਿਬ ਦੇ, ਕੁਝ ਮੁੱਖ ਮੰਤਰੀ ਸਾਹਿਬ ਦੇ, ਤੇ ਜੇ ਪੂਰੇ ਸਟੇਟ ਦੇ ਅਧਿਕਾਰ 'ਚ ਨਹੀਂ ਤਾਂ ਕੀ ਸਟੇਟ ਇਹਦੇ ਤੇ ਮਤਾ ਪਾ ਕੇ ਵਿਧਾਨ ਸਭਾ ਵੱਲੋਂ ਨਹੀਂ ਤਾਂ ਐਟ ਲੀਸਟ ਗਵਰਨਮੈਂਟ ਵੱਲੋਂ ਇੱਕ ਰਿਕਮੈਂਡੇਸ਼ਨ ਇਲੈਕਸ਼ਨ ਕਮਿਸ਼ਨ ਨੂੰ ਤੇ ਸੈਂਟਰ ਗਵਰਨਮੈਂਟ ਨੂੰ ਭੇਜੂਗੀ? ਮੈਂ ਸਰਦਾਰ ਕੁਲਵੰਤ ਸਿੰਘ ਜੀ ਬੈਠੇ ਨੇ ਇੱਥੇ, ਮੈਂਬਰ ਲੈਜਿਸਲੇਟਿਵ ਆਫ ਅਸੈਂਬਲੀ ਨੇ, ਐਮਐਲਏ ਨੇ ਸਾਡੇ, ਮੈਂ ਇਹਨਾਂ ਨੂੰ ਵੀ ਦਰਖਾਸਤ ਕਰੂੰਗਾ ਕਿ ਇੱਥੋਂ ਦੇ ਸਾਰੇ ਜਣਿਆਂ ਦੀ ਇਹ ਇੱਕ ਜੋ ਭਾਵਨਾ ਹੈ, ਇਹਨੂੰ ਇਹ ਉੱਤੇ ਲਿਜਾ ਕੇ ਦੱਸਾਂ। ਤੇ ਉਸ ਦਿਨ ਖੜ ਕੇ ਅਸੀਂ ਇੱਕ ਪੰਜਾਬ ਨਾਲ ਪੂਰੀ ਕਮਿਟਮੈਂਟ ਕੀਤੀ ਸੀ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਕਿ ਇੱਕ ਮਹੀਨੇ ਦੇ ਅੰਦਰ ਇਸ ਤੇ ਕੁਝ ਨਹੀਂ ਹੋਇਆ ਤਾਂ ਇਹਦੇ ਤੇ ਇੱਕ ਪੰਜਾਬ ਵਿਆਪੀ ਅੰਦੋਲਨ ਚੱਲੂਗਾ ਔਰ ਫਿਰ ਉਹਦੀ ਜ਼ਿੰਮੇਦਾਰ ਸਰਕਾਰ ਹੋਊਗੀ। ਕਿਉਂ? ਕਿਉਂਕਿ ਜ਼ਰੂਰੀ ਹੈ। ਅੱਜ ਵੀ ਬਹੁਤ ਸਾਰੇ, ਜਿਵੇਂ ਜਲੰਧਰ ਚ ਹੋਇਆ, ਇੱਕ ਪਾਰਟੀ ਦੇ ਲਈ, ਉਸ ਕਰ ਤਿੰਨ ਪਾਰਟੀਆਂ ਬਦਲ ਚੁੱਕੇ ਨੇ, ਇਸ ਵਕਤ ਬੀਜੇਪੀ ਚ ਨੇ, ਉਹਨਾਂ ਨੇ ਇੱਕ ਪ੍ਰਵਾਸੀਆਂ ਦੀ ਰੈਲੀ ਨੂੰ ਆਵਾਹਨ ਕੀਤਾ। ਇਸ ਤਰ੍ਹਾਂ ਦੀਆਂ ਗੱਲਾਂ ਭੜਕਾਉਣ ਵਾਲੀਆਂ ਕਿਉਂ ਕੀਤੀਆਂ ਜਾਣ ਜੀ? ਇਹ ਪੰਜਾਬ ਹੈ ਨਾ। ਕੀ ਸਾਡੇ ਲੋਕ ਯੂਪੀ ਜਾਂਦੇ ਨੇ, ਕੈਨੇਡਾ ਜਾਂਦੇ ਨੇ, ਉੱਥੇ ਜਾ ਕੇ ਗਲ ਵੱਢਦੇ ਨੇ ਤੇ ਵੱਢ ਕੇ ਸਾਰੀ ਦੀ ਸਾਰੀ ਫੈਮਿਲੀ ਗੁੰਮ ਹੋ ਜੇ। ਇਸੇ ਕੁੰਭੜਾ ਪਿੰਡ 'ਚ ਇੱਕ ਪ੍ਰਿੰਸ ਨਾਂ ਦਾ ਮੁੰਡਾ, ਜਿਹਦੀ ਅੱਧੀ ਧੌਣ ਵੱਢੀ ਹੋਈ ਹੈ, ਵੈਜੀਟੇਬਲ ਬਣਿਆ ਪਿਆ, ਵੈਜੀਟੇਬਲ ਮੀਨ ਉਹਨੂੰ ਕੋਈ ਸੁਰਤ ਨਹੀਂ। ਦਸ ਬੰਦੇ ਨਾਮਜ਼ਦ ਸੀ, ਸਿਰਫ ਤਿੰਨ ਫੜੇ ਗਏ ਨੇ, ਸੱਤਾਂ ਦਾ ਕੁਝ ਪਤਾ ਨਹੀਂ ਕੌਣ ਦੋਸ਼ੀ ਹੈ। ਮੈਂ ਨਹੀਂ ਕਹੂੰਗਾ ਸਾਡੀ ਪੁਲਿਸ ਦੋਸ਼ੀ ਹੈ, ਜਦ ਪੁਲਿਸ ਕੋਲੇ ਕੋਈ ਰਿਕਾਰਡ ਹੀ ਨਹੀਂਗਾ ਕਿ ਉਹ ਕਿੱਥੇ ਚਲੇ ਗਏ, ਸਾਰੀ ਦੁਨੀਆ 'ਚ ਕਿਵੇਂ ਭਾਲ ਲੂੰਗੇ ਤੁਸੀਂ ਵੀ? ਸੋ ਇਹ ਅਤੀ ਜ਼ਰੂਰੀ ਹੈ ਕਿ ਇਹ ਕੀਤਾ ਜਾਵੇ। ਮੈਂ ਫਿਰ ਕਹਿੰਦਾ, ਜਿਸ ਦਿਨ ਦਮਨਪ੍ਰੀਤ ਜੀ ਦਾ ਸੰਸਕਾਰ ਹੋਇਆ ਸੀ, ਉਸ ਦਿਨ ਅਸੀਂ ਇੱਕ ਮਹੀਨਾ ਦਿੱਤਾ ਸੀ। ਇੱਕ ਮਹੀਨੇ ਬਾਅਦ ਜੇ ਗੱਲਾਂ ਨਾ ਹੋਈਆਂ ਤਾਂ ਇਹਦਾ ਪੰਜਾਬ ਵਿਆਪੀ ਅੰਦੋਲਨ ਹੋਊਗਾ ਔਰ ਇਹ ਚੀਜ਼ ਅਸੀਂ ਕਰਵਾ ਕੇ ਛੱਡਾਂਗੇ। ਇਹਦੇ ਨਾਲ ਜੋੜ ਕੇ ਇੱਕ ਹੋਰ ਗੱਲ ਕਹੀ ਸੀ ਕਿ ਜੋ ਵੀ ਇਹਨਾਂ ਦੀ ਮਾਲੀ ਮਦਦ ਹੋਈ ਹੈ ਪਰਿਵਾਰ ਦੀ, ਦਿਲਪ੍ਰੀਤ ਦੀ ਫੈਮਿਲੀ ਦੀ ਤੇ ਦਮਨਪ੍ਰੀਤ ਦੀ ਫੈਮਿਲੀ ਦੀ। ਉਸ ਤੋਂ ਇਲਾਵਾ ਮੁੱਖ ਮੰਤਰੀ ਰਿਲੀਫ ਫੰਡ ਚੋਂ ਪੱਚੀ ਲੱਖ ਰੁਪਇਆ ਦਿੱਤਾ ਜਾਵੇ। ਸਾਡੇ ਮੁੱਖ ਮੰਤਰੀ ਸਾਹਿਬ ਇਹ ਕਦੋਂ ਵੀ ਚਾਹਣ ਐਲਾਨ ਕਰ ਸਕਦੇ ਨੇ। ਐਡੀ ਵੱਡੀ ਘਟਨਾ ਹੋ ਗਈ, ਮੋਹਾਲੀ ਬੰਦ ਹੋ ਗਿਆ, ਸਾਰੇ ਪੰਜਾਬ 'ਚ ਰਿਐਕਸ਼ਨ ਹੋ ਗਿਆ। ਕੀ ਇਹਨਾਂ ਦਾ ਇਹ ਬਣਦਾ ਨਹੀਂ ਹੱਕ ਕਿ ਇਹਦੀ ਅਨਾਉਂਸਮੈਂਟ ਕਰ ਦਿੱਤੀ ਜਾਵੇ? ਜੇ ਨਾ ਹੋਇਆ, ਜਿਸ ਦਿਨ ਇਸ ਅੰਦੋਲਨ ਦਾ ਐਲਾਨ ਹੋਊਗਾ, ਅਸੀਂ ਇਸ ਫੈਮਿਲੀ ਦੇ ਪਰਿਵਾਰ ਵਾਲਿਆਂ ਨੂੰ ਬਿਠਾ ਕੇ ਨਾਲ ਇਸ ਦਾ ਵੀ ਐਲਾਨ ਕਰਾਂਗੇ। ਜੇ ਨਾ ਮਿਲਿਆ ਤਾਂ ਅੰਦੋਲਨ ਇਹਦੇ ਤੇ ਵੀ ਕੰਟੀਨਿਊ ਰਹੂਗਾ। ਇਹ ਮੇਰਾ ਤੁਹਾਡੇ ਸਾਰਿਆਂ ਨਾਲ, ਤੁਹਾਨੂੰ ਸਾਰਿਆਂ ਨੂੰ ਨਾਲ ਲੈਂਦੇ ਹੋਏ ਵਾਅਦਾ ਹੈ। ਇਸ ਤੋਂ ਜ਼ਿਆਦਾ ਹੋਰ ਕੋਈ ਵੀ ਸਿਆਸੀ ਗੱਲ ਕਰਨੀ ਜਾਂ ਹੋਰ ਗੱਲ ਕਰਨੀ, ਇਹ ਉਹਦਾ ਮੌਕਾ ਨਹੀਂਗਾ। ਮੈਂ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰ ਚੁੱਕਿਆ ਔਰ ਮੈਂ ਤੁਹਾਨੂੰ ਸਾਰਿਆਂ ਵੱਲੋਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਕਿ ਜੋ ਹੋ ਰਿਹਾ ਇਹ ਸਿਰਫ ਤੁਹਾਡੀ ਗਲਤੀ ਨਹੀਂ, ਇਸ ਤੋਂ ਪਹਿਲਾਂ ਵਾਲਿਆਂ ਨੇ ਵੀ, ਉਸ ਤੋਂ ਪਹਿਲਾਂ ਵਾਲਿਆਂ ਨੇ ਵੀ ਇਹ ਸਾਰੀਆਂ ਚੀਜ਼ਾਂ ਕੀਤੀਆਂ ਨੇ। ਪਰ ਮੈਂ ਤੁਹਾਨੂੰ ਇੱਕ ਅਫੀਸ਼ੀਅਲ ਗਿਣਤੀ ਦੱਸ ਦਿਆਂ, ਚਾਲੀ ਲੱਖ ਪ੍ਰਵਾਸੀ ਆਲਰੇਡੀ ਪੰਜਾਬ 'ਚ ਹੈ। ਜੇ ਤਿੰਨ ਕਰੋੜ ਦੀ ਪਾਪੂਲੇਸ਼ਨ ਹੈ ਔਰ ਉਹਦੇ 'ਚ ਚਾਲੀ ਲੱਖ ਪ੍ਰਵਾਸੀ ਹੈ, ਤਾਂ ਤੁਸੀਂ ਅੰਦਾਜ਼ਾ ਲਾ ਲਓ ਸਾਡੀ ਗਿਣਤੀ ਕਿੰਨੀ ਹੈ ਤੇ ਉਹਨਾਂ ਦੀ ਕਿੰਨੀ ਹੋ ਚੁੱਕੀ ਹੈ। ਪੂਰੀ ਦੁਨੀਆ 'ਚ ਸਾਰੇ ਪੰਜਾਬੀ ਮਿਲਾ ਲਓ, ਇੰਨੀ ਗਿਣਤੀ ਨਹੀਂ।